ਹਾਂਜੀ ਮਿੱਤਰੋ, ਕੀ ਹਾਲ ਚਾਲ ਆ ਸਾਰੇ ਵੀਰਾਂ ਦਾ? ਗੁੱਡ ਮਾਰਨਿੰਗ ਪਹਿਲਾਂ ਤਾਂ ਬਈ ਸਾਰਿਆਂ ਨੂੰ, ਠੀਕ ਹੈ। ਤੇ ਮੈਂ ਕਰਤੀ ਹੈ ਵਲੌਗ ਸਟਾਰਟਿੰਗ। ਇੱਕ ਮਿੰਟ ਕੈਮਰਾ ਸੈੱਟ ਕਰ ਦੂੰ ਮਾੜਾ ਜਿਹਾ। ਹਾਂਜੀ, ਮੈਂ ਤੜਕੇ ਸਟਾਰਟਿੰਗ ਵਲੌਗ ਦੀ ਆਪਾਂ ਬਾਹਰ ਆ ਕੇ ਕਰੀਏ, ਠੀਕ ਹੈ। ਅੱਗੇ ਤਾਂ ਬਿਸਤਰੇ ਰੋਜ਼ ਬਿਸਤਰੇ ਤੇ ਬਾਈ ਕਰੀ ਜਾਂਦੇ ਸੀਗੇ ਚੌਵੀ ਘੰਟੇ ਵੀ ਤੜਕੇ ਉੱਠੇ, ਹਾਂਜੀ ਕੀ ਹਾਲ ਚਾਲ ਆ, ਇਹਨੇ ਕਹੇ ਕਿ ਚੱਲ ਵੀ ਕੰਮ ਨਿਬੇੜ, ਲਾਈਟ ਵੀ ਹੈ ਨਹੀਂ। ਚਲੋ ਬਈ ਇਹਨੂੰ ਕੱਢ ਦਈਏ ਬਾਹਰ ਆਪਾਂ, ਠੀਕ ਹੈ, ਸਾਰਿਆਂ ਨੂੰ। ਪਹਿਲਾਂ ਸਭ ਤੋਂ ਪਹਿਲਾਂ ਅੰਡਾ ਪਿਆ ਨਾ ਉੱਥੇ, ਲੈ ਵੀ ਜੋੜੀ ਆਹ ਲਗਭਗ ਆ ਬੈਠੀ ਇੱਥੇ, ਠੀਕ ਆ। ਤੇ ਇੱਥੇ ਹੁਣ ਆਪਾਂ ਆਂਡੇ ਧਰ ਦਈਏ। ਉਹ ਖੌਰੂ ਕੀ ਨਾ ਪਾਈ ਜਾਂਦੀ ਬਾਹਰ ਬੈਠੇ ਯਾਰ, ਇਹ ਕੀ ਕਰੀ ਜਾਂਦੀ ਆ ਯਾਰ, ਮੈਨੂੰ ਸਮਝ ਨਹੀਂ ਆਉਂਦੀ। ਕਬੂਤਰ ਕਬੂਤਰ ਦੇ ਗੁੜਕੀ ਜਾਂਦਾ, ਗੁਰ ਗੁਰ ਹੀ ਨਹੀਂ। ਲੈ ਬਹਿਣ ਦੇ ਯਾਰ। ਇੱਕ ਮਿੰਟ ਵੇਖੀ ਚੈੱਕ ਕਰਕੇ, ਛੇ ਤਾਂ ਪੂਰੇ ਨਾ, ਇੱਕ ਦੋ ਤਿੰਨ ਚਾਰ ਪੰਜ ਛੇ। ਤੂੰ ਕਿਵੇਂ ਬੈਠਾ ਇੱਥੇ ਓਏ? ਓ ਭਗਤਾ, ਆਏ ਹਾਏ। ਲਓ ਬਈ ਮਿੱਤਰੋ, ਆਏ ਹਾਏ। ਉਹ ਜੋੜੀ ਤਾਂ ਪੱਕੀ ਹੈਗੀ ਉੱਥੇ ਤੇ, ਹਾਂ ਆਹ ਦੂਜੀ ਉਹ ਵੀ ਬੈਠੇ ਸਾਈਡ ਤੇ ਬੈਠੇ ਹੀ ਗੁੜਕੀ ਜਾਂਦੇ, ਕੀ ਹੋ ਗਿਆ? ਹਾਂ ਉਹ ਜੋੜੀ ਤਾਂ ਦੋ ਤਾਂ ਪੱਕੀਆਂ ਹੋ ਹੀ ਗਈਆਂ, ਇੱਕ ਆ ਇੱਥੋਂ ਵੀ ਬੁੜਕੀ ਜਾਂਦਾ ਬੇਫਾਲਤੂ, ਉਹ ਥੱਲੇ ਬੈਠਾ ਬੁੜਕੀ ਜਾਂਦਾ ਗਾ ਉਹੀ ਸੁੱਕਣ ਬੁੱਕਾ ਹੀ। ਤੇ ਬਾਕੀ ਬਈ ਹੁਣ ਆਂਡਾ ਧਰ ਦੀ ਸਭ ਤੋਂ ਪਹਿਲਾਂ ਤਾਂ ਇਹਨਾਂ ਦਾ, ਹਨਾ। ਧਰ ਕੇ ਵੇਖੀ ਆਂਡਾ ਯਾਰ, ਹਨਾ। ਇੱਕ ਮਿੰਟ ਰੁਕੋ, ਤੇ ਮੈਂ ਆਂਡਾ ਧਰ ਕੇ ਵੇਖਣਾ ਜਿਹੜਾ ਇਹਨਾਂ ਦਾ ਆਂਡਾ ਸੀ। ਇੱਕ ਮਿੰਟ ਪਹਿਲਾਂ ਤਾਂ ਮੈਂ ਖੇਸੀ ਖੁਸੀ ਲਾ ਲਾ ਬਈ, ਠੀਕ ਆ। ਤੇ ਉਲਝੀ ਜਾਂਦੀ ਨੇ ਵਿੱਚ ਲਵੇੜੀ ਆਊਂਗਾ, ਤੁਹਾਨੂੰ ਫੇਰ ਦਿਖਾਉਣਾ ਮੈਂ। ਲਓ ਬਈ ਸਭ ਤੋਂ ਪਹਿਲਾਂ ਜਿਹੜੇ ਆਪਣੇ ਭਰਾਵਾਂ ਨੇ ਕਮੈਂਟਾਂ 'ਚ ਰਾਏ ਦਿੱਤੀ ਕਿਸੇ ਭਰਾਵਾਂ ਨੇ ਵੀ ਬਾਈ ਤੂੜੀ ਰੱਖ ਦੇ, ਹਨਾ, ਗੱਲ ਵੀ ਸਹੀ ਆ। ਮੈਂ ਹੁਣ ਭਰਾਵਾਂ ਦੀ ਗੱਲ ਮੰਨ ਲਈਏ, ਬਸ ਦੱਸ ਦਿਆ ਕਰੋ ਬਈ ਕੀ ਕਰਨਾ ਤੇ ਆਪਾਂ ਉਵੇਂ ਹੀ ਕਰ ਲਿਆ ਕਰਾਂਗੇ। ਯਾਰ ਤੂੜੀ ਲਿਆਏ ਤੇ ਤੂੜੀ ਵੀ ਰੱਖ ਦਈਏ। ਯਾਰ ਤੂੜੀ ਦਾ ਕੰਮ ਭੈੜਾ ਹੈ, ਤੂੜੀ ਥੱਲੇ ਇੱਧਰ ਲੋੜ ਹੀ ਨਹੀਂ ਪਾਉਂਦੇ ਹਨਾ, ਗਾਂਹ ਫਿੱਟ ਦਿੰਦੇ। ਇਹ ਤਾਂ ਅੰਡਾ ਵੇਖਣ ਦੇ ਅੰਡੇ ਦਾ ਨਹੀਂ ਪਰ ਓਏ ਯਾਰ ਇੱਕ ਹੁਣ ਵੀ ਆਂਡੇ ਉਂਡੇ ਚੈੱਕ ਕਰ ਲਾ, ਹੁਣ ਤੂੜੀ ਤਾਂ ਸਿੱਟ ਲਾ, ਮੈਂ ਕਿਹਾ ਤੁਹਾਨੂੰ ਫੇਰ ਦਿਖਾਉਣਾ ਮੈਂ। ਹੁਣ ਆਂਡਾ ਧਰ ਦੇ, ਆਂਡਾ ਇਹ ਲਾਇਆ ਤਾਂ ਹੈ ਨਹੀਂ ਉਹਨੇ, ਤੂੜੀ ਰੱਖਤੀ ਤੇ ਹੁਣ ਮੈਂ ਆਂਡਾ ਵੀ ਧਰ ਦੀ ਕਹਿੰਦਾ ਯਾਰ। ਬੈਠਣ ਦੇ ਕੋਲ ਜ਼ਰੀਆ ਹੋ ਜੂ ਇੱਕ ਵੀ ਆਪਾਂ ਬੈਠੇ ਹਾਂ, ਠੀਕ ਹੈ। ਤੇ ਅੰਡਾ ਆਂਡਾ ਤਾਂ ਰੱਖ ਆਪਾਂ, ਠੀਕ ਹੈ। ਓਕੇ ਰਿਪੋਰਟ ਕਰਤੀ। ਹੁਣ ਕੱਢ ਦਈਏ ਇਹਨਾਂ ਨੂੰ ਬਾਹਰ ਹਨਾ ਸਾਰਿਆਂ ਨੂੰ, ਘੰਟਾ ਘੜੀ ਬਾਹਰ ਕੱਢ ਦਈਏ ਤੇ ਫਿਰ ਵੇਹਨੇ ਕੀ ਕਰਨਾ ਇਹਨਾਂ ਦਾ। ਕੋਈ ਬਾਹਰ ਕੱਢੇ ਸੀ ਤੇ ਵੜ ਗਏ ਅੰਦਰ ਸਾਰੇ ਆਪੋ ਆਪਦੇ ਆਲਣਿਆਂ 'ਚ। ਬਸ ਆਹ ਦੋ ਕੀ ਵਿਹਲੇ ਆ, ਇਹੀ ਖਰਾਬ ਕਰਦੇ ਸਾਰਿਆਂ ਨੂੰ ਭੈਣ ਨੇ। ਇੱਕ ਆਹ ਬੈਠਾ, ਉਹ ਬੈਠਾ, ਨਾ ਤਾਂ ਬਹਿੰਦੇ ਨਾ ਬਹਿਣ ਦਿੰਦੇ ਆ। ਬਸ ਚੱਲਦੇ ਨੂੰ ਬਾਹਰ ਮਨਪ੍ਰੀਤ ਕੋਲੇ। ਬਸ ਓਕੇ ਰਿਪੋਰਟ ਹੈ। ਕਿਰਨ ਦਾਣੇ ਪਾਣੀ ਇਹਨਾਂ ਕੋਲ ਹੈਗੇ ਬਹੁਤ ਪਏ ਆ, ਪਾਣੀ ਪੂਣੀ ਪਿਆ, ਬਾਹਰ ਵੀ ਕੱਢਤੇ। ਬਸ ਤਾਂ ਨਜ਼ਾਰੇ ਲੈਣੇ, ਬਾਹਰ ਚੱਲਦੇ ਆ, ਚਲੋ ਚੱਲੀਏ। ਉਹ ਮੁੰਡਿਓ ਆ ਕੇ ਇਧਰਲੇ ਘਰੇ ਤੇ ਪਾਲੀ ਧੂਈ। ਠੰਡ ਹੈਗੀ ਬਹੁਤ, ਠੰਡ ਹੈਗੀ ਮੁੰਡਿਆ?
ਹੈਗੀ ਆ ਬਾਈ ਜੀ, ਹੈਗੀ।
ਕਿੰਨੀ ਕੁ ਹੈ?
ਬਹੁਤ ਹੈ।
ਜੀ ਨਹੀਂ ਕਰਦਾ ਠੰਡ 'ਚ ਸੇਕਣ ਨੂੰ?
ਸੇਕੀ ਜਾਂਦੇ ਆਪਾਂ ਨਾਲ ਹੋਰ।
ਸੇਕੀ ਜਾਂਦੇ? ਠੀਕ ਹੈ, ਹੋਰ ਦੱਸ ਦੇ ਕੋਈ ਗੱਲਬਾਤ ਕੋਈ ਹੈਗੀ ਤਾਂ।
ਬਾਬੇ ਚੱਲ ਗਏ।
ਬਾਬੇ ਦੇ ਨਹੀਂ ਯਾਰ, ਅਸੀਂ ਲੈ ਹੋਰ ਕੰਮ ਜਾਂਦੇ ਹਾਂ ਬਾਹਰ ਅੰਦਰ ਜੀ।
ਮੋਟਰਸਾਈਕਲ ਕਦੋਂ ਲਿਆਉਣਾ ਫਿਰ?
ਕੋਈ ਨਹੀਂ, ਅਗਲੀ ਵੀਡੀਓ ਦੱਸਾਂਗੇ ਉਹ। ਹਾਂਜੀ ਮਿੱਤਰੋ, ਤੇ ਆਪਾਂ ਵੀਡੀਓ ਅੱਜ ਨਹੀਂ ਬਣੀ ਬਈ ਉਨੀ, ਤੇ ਕਾਰਨ ਇਹ ਸੀ ਇੱਕ ਅਸੀਂ ਮੈਂ ਉੱਥੇ ਜਾ ਵੜੇ ਸੀ ਮਲੋਟ। ਮਲੋਟ ਆਪਾਂ ਮੋਟਰਸਾਈਕਲ ਵੇਖਣ ਗਏ ਸੀਗੇ। ਉਹ ਬਾਕੀ ਮਨਪ੍ਰੀਤ ਨੇ ਵੀਡੀਓ ਬਣਾਈ ਹੈ, ਮੈਂ ਬਣਾਈ ਨਹੀਂ ਉੱਥੇ। ਮੈਂ ਚੱਲ ਕੀ ਕਰਾਉਣੀ ਵੀਡੀਓ ਬਣਾ ਕੇ ਉੱਥੇ, ਇੱਕ ਹੀ ਬਣਾ ਲੇ ਬੰਦਾ ਆਪਣਾ, ਉਹ ਵੀ ਠੀਕ ਆ, ਵਧੀਆ ਚੱਲ ਚੱਲ ਜਾਂਦੀ ਆ। ਤਾਂ ਵੀਡੀਓ ਵੀਡੀਓ ਤੁਹਾਡੀ ਖਾਸ ਬਣੀ ਨੀ ਗੀ। ਤੇ ਹੁਣ ਕਰਾਂ ਰੈਕੀ ਚੱਲ ਕੇ ਆਉਣੀ ਹੈਗੀ, ਦਵਾਈ ਦੂਈ ਲੈ ਕੇ ਆਉਣੀ ਆ, ਮੰਨ ਲਾ ਵੀ ਸਪਰੇਅ ਉਹਦੀ ਕਣਕ ਵਾਲੀ, ਉਹ ਕੰਮ ਕੁੰਮ ਨਿਬੇੜਿਆ ਹੀ ਆਪਦਾ ਸਾਰਾ ਯਾਰ, ਠੀਕ ਹੈ। ਤੇ ਫਿਰ ਚੱਲਦੇ ਆ ਮੋਟਰਸਾਈਕਲ ਲੈ ਕੇ ਮਨਪ੍ਰੀਤ ਕੋਲੇ, ਤੁਹਾਨੂੰ ਫੇਰ ਦਿਖਾਉਣੀ ਹੈ। ਲਓ ਵੀ ਮਿੱਤਰੋ, ਰੈਕੀ ਜਾਣਾ ਕੈਂਸਲ ਹੋ ਗਿਆ ਤੇ ਚੱਲਦੇ ਆਂ ਮਨਪ੍ਰੀਤ ਨਾਲ ਖੇਤ, ਗੋਹਾ ਗਾਹਾ ਲਾ ਆਈਏ। ਤੇ ਮੈਂ ਤਾਂ ਹੁਣ ਮਲੋਟੋ ਆਏ ਸੀ, ਮੈਂ ਤਾਂ ਹੁਣ ਕਰ ਲਈਏ ਮਾੜੀ ਮੋਟੀ ਸ਼ੂਟਿੰਗ। ਓਕੇ, ਤੇ ਬਸ ਚੱਲਦੇ ਆ ਮਨਪ੍ਰੀਤ ਕੋਲੇ, ਬਸ ਕੱਢਦੇ ਆ ਮੋਟਰਸਾਈਕਲ ਬਾਹਰ, ਰੇੜੀ ਰੂੜੀ ਦਾ ਗੋਹਾ ਗਾਹਾ ਲਾ ਆਈਏ। ਵਿਹਲੇ ਸੀ, ਦਿਨ ਲੰਘਦਾ ਨਹੀਂ ਘਰੇ, ਮੈਂ ਚੱਲ ਚੱਲੀਏ। ਚਲੋ ਕੋਈ ਨੀ, ਦਿਖਾਉਣੇ ਤੁਹਾਨੂੰ। ਉਹ ਬਣਾ ਦਾਂਗੇ ਵੀਡੀਓ, ਤੈਨੂੰ ਪਤਾ ਨਹੀਂ ਯੂਟਿਊਬਰ ਬੰਦੇ ਅਸੀਂ।
ਅੱਛਾ ਯਾਰ।
ਬਾਹਲੇ ਪੁਰਾਣੇ। ਦਾਤੀ ਭਾਲਣੀ ਮੁੰਡਿਆ?
ਹਾਂ ਹਾਂ।
ਤਾਂ ਭਾਲ ਫਿਰ ਕਿੱਥੇ ਕਿੱਥੇ ਹੁੰਦੀ ਮੈਨੂੰ ਵੀ ਨਹੀਂ। ਦਾਤੀ ਦਾਤੀ ਦਾਤੀ, ਗੋਹਾ ਗਾਹਾ ਲਾ ਤਾ, ਹੋ ਗਏ ਵਿਹਲੇ। ਇੱਥੇ ਦਾਤੀ ਕਿੱਥੇ ਯਾਰ? ਓਏ ਚਾਬੀ ਚੂਬੀ ਹੈ ਕੋਠੇ ਦੀ? ਓ ਚਾਚੂ, ਹੈਲੋ, ਓ ਮੁੰਡਿਆ, ਉਸਤਾਦ ਜੀ, ਚਾਬੀ ਦਾਤੀ ਤਾਂ ਹੈ ਨਹੀਂ ਇੱਥੇ ਤਾਂ। ਇੱਥੇ ਵੇਖਾਂ, ਹਾਂ ਬਈ, ਉਹ ਚਾਬੀ ਵੇਖੀ ਇੱਥੇ ਮੁੰਡਿਆ? ਚਾਬੀ ਨੀ ਆ ਰਹੀ ਮੁੰਡਿਓ, ਚਾਬੀ
ਹੈਗੀ ਓਏ।
ਨਾ ਯਾਰ, ਚਾਬੀ ਭਾਲ ਪਹਿਲਾਂ ਤੋਂ। ਚਾਬੀ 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 ਨਹੀਂ ਆਉਂਦੀ ਮੁੰਡਿਓ। ਭਾਲ ਕੇ ਖੰਡ ਬਣ ਕੇ ਤੂੰ। ਕਿੰਗ ਦੇ ਕੋਠੇ ਚਾਬੀ ਸਿਉਣ ਵਾਲੀ ਗੱਲ ਆ ਕੋਈ। ਮਹਿੰਦਰ ਸਿੰਘ ਕਿੰਗ, ਚਾਬੀ ਤਾਂ ਇੱਥੇ ਇੱਥੇ ਆਉਂਦੀ ਆ ਏ। ਹੋਰ ਫਿਰ ਨਹੀਂ ਮਿੱਤਰੋ, ਲਓ ਬਈ ਨਹੀਂ ਮਿਲੀ ਚਾਬੀ, ਚਾਬੀ ਨਹੀਂ ਮਿਲ ਰਹੀ ਤੇ ਕੱਢਣੀਆਂ ਦਾਤੀ ਅੰਦਰੋਂ, ਚਾਬੀ ਨਹੀਂ ਮਿਲਦੀ ਮੁੰਡਾ। ਓ ਓ ਦੋਨੇ ਇੱਕ ਦੂਜੇ ਬਣਾਈ ਚੱਲਿਆ ਖੜਾ, ਤੂੰ ਮੇਰੀ ਬਣਾ ਮੈਂ ਤੇਰੀ ਬਣਾਉਣਾ। ਤੂੰ ਚਾਬੀ ਨਹੀਂ ਸੀ ਆਈ, ਕੀ ਗੱਲ ਨਹੀਂ ਸੀ ਆਉਂਦੀ? ਲੈ ਵੀ ਚਾਬੀ ਨਹੀਂ ਸੀ ਆਈ। ਬਸ ਚੱਲਦੇ ਆਂ ਬਾਦਲ ਹੁਣ ਗੇੜੀ ਛੇੜੀ ਮਾਰ ਕੇ ਆਉਣੇ ਹੈਗੇ, ਬਸ ਫੇਰ ਦਿਖਾਉਣੇ ਤੁਹਾਨੂੰ। ਲਓ ਮਿੱਤਰੋ, ਆ ਗਏ ਖੇਤੋਂ ਤੇ ਗਾਂਹ ਵਿੱਚ ਆਇਆ ਸੀ, ਗੇੜੀ ਕੁੜੀ ਮਾਰਿਆ ਸੀ ਬਾਲ ਵੀ। ਤੂੰ ਤਾਂ ਪਲ ਗਈ ਬਾਹਲੀ ਨਹੀਂ ਆਇਆ, ਠੰਡਾ ਬਈ, ਹੱਥ ਸੁੰਨੀ ਹੋ ਗਏ ਜਮਾਂ। ਤਾਂ ਦਸਤਾਨੇ ਜਿਹੇ ਸੀਗੇ। ਇੱਕ ਮਿੰਟ, ਤੂੰ ਤਾਂ ਹੀ ਪਲ ਗਏ, ਇੱਥੇ ਬੈਨੇ ਨਜ਼ਾਰੇ ਨਾਲ ਦਾ ਵਧੀਆ ਟਾਰ ਨਾਲ। ਕੀ ਪਤਾ ਅੱਗ ਚੱਲੀ ਜਾਂਦੀ ਹੋਵੇ ਸੌ ਪਰਸੈਂਟ ਤਾਂ ਕਰਕੇ ਚਲਾਈ ਤਾਂ ਸੀਗੀ, ਪਰ ਐਂ ਨਹੀਂ ਪਤਾ ਹੁਣ ਬੁਝ ਗਈ ਉਹ ਸੌ ਪਰਸੈਂਟ ਤਾਂ ਮੇਰੇ ਹਿਸਾਬ ਨਾਲ ਬੁਝ ਗਈ ਆ, ਬੁਝ ਗਈ। ਚਲੋ ਕੋਈ ਨਹੀਂ, ਅੱਗ ਚਲਾ ਲਈਏ ਤੇ ਫੇਰ ਦਿਖਾਉਣੇ ਸਾਨੂੰ। ਲਓ ਬਈ, ਚੱਲਦੇ ਆਂ ਘਰ ਪਰ, ਘਰੇ ਚੱਲਦੇ ਆਂ ਹੁਣ ਤੇ ਪਾਉਣੇ ਜਾ ਕੇ ਜਾਨਵਰਾਂ ਨੂੰ ਪਾਣੀ, ਦਾਣੇ ਪਾਣੀ, ਨਿੱਘਾ ਪਾਣੀ ਪਾਉਣੇ, ਦਾਣੇ ਪਾਉਣੇ ਜਾ ਕੇ। ਤੇ ਉੱਥੇ ਨਹੀਂ ਰਹਿ ਹੋਏ, ਵਾਹਵਾ ਸਾਢੇ ਛੇ ਹੋ ਗਏ, ਦੀਂਹਦਾ ਨਹੀਂ ਮੂਹਰੇ ਕੁਝ। ਬਸ ਘਰੇ ਚੱਲਦੇ ਆਂ, ਫਿਰ ਕਰਦੇ ਹੁਣ ਦਾਣੇ ਦੋਣੇ ਪਾਉਣੇ ਜਾ ਕੇ, ਦਿਖਾਉਣੇ ਸਾਨੂੰ, ਫਿਰ ਦਿਖਾਉਣੇ ਸਾਨੂੰ ਕੀ ਬਣਦਾ। ਲਓ ਬਈ, ਚੱਕ ਲਿਆ ਪਾਣੀ ਨਾਲ ਤੇ ਨਿੱਘਾ, ਆ ਗਏ ਸੀ ਘਰੇ। ਇਹ ਦਾਣੇ ਪਾਣੀ ਇਹਨਾਂ ਨੂੰ ਪਾ ਦਈਏ, ਨਿੱਘਾ ਪਾਣੀ ਪਾਉਣਾ ਪੈਂਦਾ, ਧੋ ਕੇ ਪਾ ਦਾਂਗੇ ਭਾਂਡਾ ਜਾ। ਖੇਸੀ ਲਾ ਦਈਏ ਇੱਕ ਮਿੰਟ, ਵੇਖ ਲਈਏ ਕੀ ਪ੍ਰੋਸੈਸਿੰਗ ਇਹਨਾਂ ਦੀ। ਆਏ ਹਾਏ, ਤੂੜੀ ਪੈ ਗਈ ਤੜਕੇ ਪਾਣੀ ਚ ਯਾਰ, ਤੂੜੀ ਪੈ ਗਈ ਪਾਣੀ ਚ। ਵੇਖ ਲਈਏ ਇੱਕ ਮਿੰਟ ਤੇ ਹੁਣ ਲੈ ਕੁਛ ਤੁਸੀਂ ਕਿਵੇਂ ਵੇ ਵੈਂਗਣੀ ਤੁਸੀਂ ਤੁਸੀਂ ਤਾਂ ਮਤਲਬ ਵੈਂਗਣੀ ਦੋਨੇ ਦੋਨੇ ਵੈਂਗਣੀ ਇਹਦਾ। ਤੇ ਉਹ ਬੈਠੇ ਵੀ ਆਂਡੇ ਦੇ, ਜਿਹੜਾ ਆਂਡਾ ਆਪਾਂ ਤੜਕੇ ਧਰਿਆ ਸੀਗਾ ਉਹ ਤੇ ਬਹਿ ਗਏ। ਯਾਰ ਦਾਣੇ ਆਇਓ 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 ਆਇਓ, ਦਾਣੇ ਨਹੀਂ ਪਾਉਂਦੇ ਵੀ ਇਹਨਾਂ ਨੂੰ। ਦਾਣੇ ਪਏ ਬਹੁਤ ਜ਼ਿਆਦੇ ਥੱਲੇ ਵੀ ਬਹੁਤ ਦਾਣੇ ਸਿੱਟੇ ਪਏ ਇਹਨਾਂ ਨੇ ਤੇ ਖਾਂਦੇ ਨਹੀਂ, ਕਰਦੇ ਨਹੀਂ। ਤੇ ਦਾਣੇ ਕੱਢ ਦਈਏ ਬਾਹਰ। ਹਾਂ, ਪਾਣੀ ਜ਼ਰੂਰ ਬਾਲਦੀ ਇਹਨਾਂ ਦਾ, ਕੱਲਾ ਪਾਣੀ ਕਰ ਦਿੰਦੇ ਚੇਂਜ, ਪਾਣੀ ਪਈ ਪਈ ਤੂੜੀ ਆ ਤਾਂ ਦੇ ਵਿੱਚੋਂ ਜਿਹਾ ਜਿਹੜਾ ਆ ਬੈਠਾ ਇਹ ਕੰਮ ਕਰਦਾ ਫੁਹਾਰੇ ਵਾਲਾ ਵਾਲਾ। ਜੋ ਪਾਣੀ ਪੂਣੀ ਬਾਲਦੀ ਇਹਨਾਂ ਦਾ ਤੇ ਦਾਣੇ ਨਹੀਂ ਪਾਉਣੇ, ਦਾਣੇ ਤੜਕੇ ਹੀ ਪਾਉਣੇ ਇਹਨਾਂ ਨੂੰ ਬਾਹਰ ਕੱਢ ਕੇ, ਠੀਕ ਹੈ। ਮੈਂ ਨਿੱਘਾ ਪਾਣੀ ਪਾ ਦਈਏ ਇਹਨਾਂ ਨੂੰ, ਮੈਂ ਫੇਰ ਦਿਖਾਉਣੇ ਓਕੇ ਰਿਪੋਰਟ ਕਰਕੇ। ਲਓ ਬਈ, ਪਾ ਦਈਏ ਪਾਣੀ ਇਹਨਾਂ ਨੂੰ, ਪਾਣੀ। ਆਇਓ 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 ਆਇਓ, ਪਾਣੀ ਥੋੜਾ ਇਹਨਾਂ ਨੂੰ ਹੋਰ ਪਾ ਦਈਏ। ਹੁਣ ਇੱਕ ਜੱਗ ਨਾਲ ਨਹੀਂ ਸਰਦਾ, ਇੱਥੇ ਕੋਲੇ ਟੂਟੀ ਆਪਣੀ, ਇਹ ਟੂਟੀ ਯਾਰ, ਟੂਟੀ ਕਿੱਥੇ ਹੈ? ਉਹ ਭਾਵੇਂ ਮਾਈ ਇੱਥੋਂ ਪਾ ਦੇ ਇਹਨੂੰ ਕੱਢ ਕੇ ਪਾਣੀ। ਬਹੁਤ ਹੋਊਗਾ ਇੰਨਾ ਕੁ ਪਾਣੀ ਹੋਰ ਪਾ ਦਿੰਦੇ ਹਾਂ। ਇੰਨਾ ਹੋ ਜੂ ਫੁੱਲ, ਇਹਨਾਂ ਦੀ ਓਕੇ ਰਿਪੋਰਟ ਹੋ ਜੂਗੀ। ਇਹ ਲਓ ਵੀ ਪਾਣੀ ਪਾਤਾ ਇਹਨਾਂ ਨੂੰ, ਕਰਤੀ ਓਕੇ ਰਿਪੋਰਟ ਇਹਨਾਂ ਦੀ। ਹੁਣ ਢੱਕਦੀ ਇਹਨੂੰ ਨਹੀਂ ਆ ਤਾਂ ਤੋਂ ਬਿੱਠਾਂ ਬੁੱਠਾਂ ਵੱਧ ਮਾਰਦੇ ਥੋੜੀਆਂ। ਇੱਕ ਮਿੰਟ ਉਰੇ ਖਿੱਚ ਲਈਏ ਪਾਣੀ। ਹਾਂ, ਇੱਕ ਮਿੰਟ, ਹਾਂ ਹੁਣ ਕਰਿਆ ਫੋਕਸ ਸਹੀ। ਲਓ ਬਈ, ਓਕੇ ਰਿਪੋਰਟ ਹੈ। ਇਹ ਭੈਣ ਦੇ ਐਂ ਕਰਦੇ ਆ ਖਰਾਬ ਯਾਰ। ਹਾਂ ਹਾਂ ਸਹੀ ਹੈ ਸਹੀ ਹੈ, ਕਰਦੇ ਬਰੇ ਨੂੰ। ਚਲੋ ਬਈ, ਓਕੇ ਰਿਪੋਰਟ ਹੋ ਗਈ ਇਹਨਾਂ ਦੀ। ਕਰ ਦਈਏ ਬੰਦ ਇਹਨੂੰ ਆਪਾਂ ਨੂੰ, ਚੰਗੀ ਤਰ੍ਹਾਂ ਨਾਲ ਕਰ ਦਈਏ ਬੰਦ। ਆਹ ਪਿਆ ਪੈਨ ਪਾ ਦਈਏ ਇੱਥੇ। ਲਓ ਬਈ, ਦਾਣੇ ਨੂੰ ਪਾਵੇਂ ਤੜਕੇ ਸਿੱਟਦੀ ਗੱਟੇ ਥੱਲੇ ਨੂੰ। ਐ ਦਾਣੇ ਉਹ ਥੱਲੇ ਬਹੁਤ ਪਏ ਯਾਰ, ਮੁੜ ਕੇ ਨਾ ਖਾਂਦੇ ਨਹੀਂ। ਜੇ ਦਾਣੇ ਵੱਧ ਪਾਉਣੇ ਆ ਤੇ ਮੁੜ ਕੇ ਕਰਦੇ ਆ ਖਰਾਬ ਦਾਣੇ ਬਹੁਤ ਜ਼ਿਆਦੇ ਇਹ, ਮੁੜ ਕੇ ਬਿੱਠਾਂ ਮਾਰੀ ਜਾਂਦੇ ਆ, ਖਾਂਦੇ ਜਮਾਂ ਨਹੀਂ। ਜੇ ਥੋੜੇ ਭੁੱਖੇ ਰੱਖ ਕੇ ਪਾਵਾਂਗੇ ਨਾ ਆਪਾਂ, ਭੁੱਖੇ ਰੱਖਣ ਦਾ ਕਾਰਨ ਇਹ ਆ ਵੀ ਮੁੜ ਕੇ ਖਾ ਲੈਂਦੇ ਆ, ਮੁੜ ਕੇ ਦਾਣੇ ਖਰਾਬ ਨਹੀਂ ਕਰਦੇ ਜਿੰਨੇ ਹੋਣਗੇ। ਬਸ ਚਲੋ ਓਕੇ ਰਿਪੋਰਟ ਹੈ। ਹੁਣ ਆਪਾਂ ਰੋਟੀ ਰੂਟੀ ਖਾ ਲਈਏ ਤੇ ਕਰਦੇ ਆਪਣੀ ਵੀਡੀਓ ਦੇਣ ਦੀ ਫਿਰ ਆਪਾਂ। ਚਲੋ ਫਿਰ ਦਿਖਾਉਣੇ ਤੁਹਾਨੂੰ।
ਹਾਂਜੀ ਮਿੱਤਰੋ, ਕੀ ਹਾਲ ਹੈ? ਲੋ ਵੀ, ਰੋਟੀ ਰੂਟੀ ਖਾ ਕੇ ਹੋ ਗਏ ਵਿਹਲੇ ਜਮਾਂ, ਤੇ ਮੈਂ ਚੱਲ ਦੋ ਮਿੰਟ ਮਾਰ ਲਈਏ ਭਕਾਈ। ਗੱਲ ਹੀ ਤਾਂ ਕੋਈ ਆਉਂਦੀ ਨਹੀਂ, ਨਾ ਹੀ ਗੱਲ ਕੋਈ ਹੈਗੀ, ਠੰਡ ਬਹੁਤ ਜ਼ਿਆਦਾ ਹੈ। ਤੇ ਮੈਂ ਕਿਹਾ ਚੱਲ ਵੀਡੀਓ ਦੀ ਕਰ ਦਈਏ ਐਂਡਿੰਗ। ਹੋਰ ਦੱਸੋ। ਤੇ ਗੱਲ ਆ ਸੀ, ਤੇ ਅੱਜ ਭਾਲਣ ਗਏ ਸੀ ਮੋਟਰਸਾਈਕਲ ਬਈ, ਠੀਕ ਹੈ, ਇੱਥੇ ਮਲੋਟ, ਤੇ ਉਹਦਾ ਮਨਪ੍ਰੀਤ ਦੀ ਵੀਡੀਓ ਚ ਆਊ, ਤੁਹਾਨੂੰ ਪਤਾ ਹੀ ਹੈ। ਨਹੀਂ ਆਪਾਂ ਉਧਰ ਨਹੀਂ ਬਣਾਈ ਗੀ, ਮੋਟਰਸਾਈਕਲ ਭਾਲਦੇ ਫਿਰਦੇ ਕਰਾਂ ਦਾ। ਬਾਕੀ ਬਸ ਠੀਕ ਹੈ, ਬਸ ਓਕੇ, ਬਾਏ ਬਾਏ ਸਾਰੇ ਵੀਰਾਂ ਨੂੰ। ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਤੇ ਬਾਕੀ ਤੁਹਾਨੂੰ ਜਿਵੇਂ ਪਤਾ ਹੀ ਹੈ, ਆਪਣੇ ਆਂਡੇ ਲਾ ਲਏ ਇੱਕ ਤਾਂ ਉਹਨੇ, ਉਹ ਬਹਿ ਗਏ ਵਧੀਆ, ਓਕੇ ਰਿਪੋਰਟ ਆਉਣ। ਕਬੂਤਰੀਆਂ ਭਾਲ ਦੋ। ਬਸ ਬਾਏ ਬਾਏ, ਲਵ you, ਤੇ ਮਿਲਦੇ ਹਾਂ ਕਿਸੇ ਨਵੇਂ ਵੀਡੀਓ ਨਾਲ। ਤੇ ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਉਹ ਦੂਜਾ ਸ਼ੇਅਰ, ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਓਕੇ, ਬਾਏ ਬਾਏ ਸਾਰੇ ਵੀਰਾਂ ਨੂੰ, ਤੇ ਮਿਲਦੇ ਹਾਂ ਕਿਸੇ ਨਵੇਂ ਵੀਡੀਓ ਨਾਲ। ਗੱਲ ਜੀ ਬਣੀ ਨਹੀਂ ਤੇ ਪਰ ਬਣਾਤੀ। Bye bye.